ਸ਼ਾਬੀ, ਬਿੱਲੀ ਆ ਗਈ, ਬਿੱਲੀ ਆ ਗਈ। ਆਜਾ, ਆਜਾ, ਆਜਾ। ਕਿੱਧਰ ਭੱਜ ਗਿਆ? ਊਂ ਹੀ ਉੱਡਿਆ ਫਿਰੀ ਜਾਊ ਆਲਾ, ਚਾਹੇ ਹੋਰ ਕੁਛ ਉਹ ਕਰਦਾ ਹੋਵੇ। ਚੱਲ ਨਾ ਓਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਸਵੇਰ ਦੇ ਵੱਜ ਗਏ ਨੇ 7। ਅੱਜ ਬੱਚਿਆਂ ਨੇ ਕਰ ਲਈ ਤਿਆਰੀ ਜਾਣ ਦੀ। ਹਸਪ੍ਰੀਤ ਵੀ ਜਾਊਗੀ, ਪਿੰਦਰ ਵੀ ਜਾਊਗਾ ਤੇ ਸਰਦਾਰ ਜੀ ਵੀ 10 ਵਜੇ ਚਲੇ ਜਾਣਗੇ। ਆਪਾਂ ਰਹਿ ਗਏ ਜੀ ਇਕੱਲੇ। ਅੱਜ ਜਿਹੜਾ ਨਿੱਕਾ ਮੋਟਾ ਕੰਮ ਰਹਿੰਦਾ ਮੈਂ ਉਹ ਵੀ ਨਿਬੇੜ ਦੂੰਗੀ। ਭੈਣਾਂ ਨੂੰ ਰਿਕੁਐਸਟ ਹੈ ਜੀ, ਵੀਡੀਓ ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਹੁਣ ਆਪਾਂ ਸੂਟਾਂ ਦੀ ਵੀਡੀਓ ਜਿਹੜੀ ਉਹ ਅਪਲੋਡ ਕਰਿਆ ਕਰਾਂਗੇ ਜੀ। ਵੱਧ ਤੋਂ ਵੱਧ ਤੁਸੀਂ ਸੂਟਾਂ ਦੀ ਵੀਡੀਓ ਨੂੰ ਵੀ ਪਿਆਰ ਦਿਓ। ਡੇਲੀ ਡੇਲੀ ਆਪਾਂ ਬਲੌਗ ਅਪਲੋਡ, ਨਾਲੇ ਸੂਟਾਂ ਦੀ। ਅੱਜ ਠੰਡ ਹੋ ਗਈ, ਮੀਂਹ ਪੈ ਗਿਆ। ਮੀਂਹ ਪੈਂਦੇ ਨੂੰ ਰੋਜ਼ ਆ। ਮੈਂ ਕੱਲ੍ਹ ਕੱਪੜੇ ਧੋਤੇ ਤੇ ਇਸ ਗੱਲ ਦੀ ਮੈਂ ਪਰਸੋਂ ਨਹੀਂ ਧੋਤੇ, ਮੈਂ ਕਿਹਾ ਵੀ ਮੀਂਹ ਆ ਜਾਊਗਾ। ਹੁਣ ਫੇਰ ਮੈਂ ਬਾਹਰੇ ਸੁੱਕਣੇ ਪਾਏ ਨੇ, ਰਾਤ 3 ਵਜੇ ਫੇਰ ਆ ਗਿਆ। ਸਾਡੇ ਮਨੀ ਪਲਾਂਟ ਨੂੰ ਮੀਂਹ 'ਚ ਧਰਤਾ, ਵਧੀਆ ਹੋ ਗਿਆ, ਧੋਤਾ ਜਾਂਦਾ ਰੋਜ਼ ਦੀ ਰੋਜ਼। ਰੋਜ਼ ਮੀਂਹ ਆਉਂਦਾ। ਹੁਣ ਰੱਬ ਨੇ ਉਦੋਂ ਤਾਂ ਹਨਾ ਮੀਂਹ ਪਾਇਆ ਨਹੀਂ, ਹੁਣ ਸਾਉਣ ਬਣਾ ਰੱਖੇ। ਤੇ ਕੱਪੜੇ ਆਪਾਂ ਨੇ ਕੱਲ੍ਹ ਸ਼ਾਮ ਜੇ ਨੂੰ ਧੋਤੇ ਸੀ ਮੈਂ, ਹੁਣ ਇਹ ਦਿਨ 'ਚ ਦੇਖੋ ਸੁੱਕਣ ਦਿੰਦਾ, ਫਿਰ ਮੌਸਮ ਠੰਡ ਹੋਈ ਪਈ ਆ, ਊਂ ਬਹੁਤ ਬੱਦਲਵਾਈ ਹੈ, ਠੰਡਾ। ਅੱਜ ਆਪਾਂ ਮੱਝਾਂ ਨਹੀਂ ਨਵਾਉਂਦੇ, ਸਵੇਰੇ ਐਂ ਬੰਨ੍ਹ ਦਿੰਦੇ ਹਾਂ। ਹੁਣ ਠੰਡ ਹੁੰਦੀ ਹੈ, ਰੋਜ਼ ਮੀਂਹ ਪੈਂਦਾ, ਸ਼ਾਮ ਨੂੰ ਨਵਾ ਕੇ ਬੰਨ੍ਹ ਦਿੰਦੇ ਹਾਂ ਇਹ। ਚਲੋ ਜੀ, ਹੁਣ ਮੈਂ ਮੱਝਾਂ ਬੰਨ੍ਹਾਉਣੀ ਆ। ਉੱਧਰੋਂ ਮਾਸੀ ਵੀ ਆ ਗਈ ਗੋਹੇ ਵਾਲੀ, ਉਹ ਉੱਧਰ ਗੋਹਾ ਸਿੱਟਦੀ ਹੈ, ਇਹ ਤੋਂ ਬਾਅਦ ਇੱਥੋਂ ਚੱਕੂਗੀ। ਫੇਰ ਆਪਾਂ ਨੇ ਕੰਮ ਹੈ ਜਿਹੜਾ ਸ਼ੁਰੂ ਕਰਨਾ, ਜਿਹੜਾ ਆਪਣਾ ਰੋਜ਼ ਦੀ ਰੋਜ਼। ਅੱਜ ਦੇਖਦੇ ਹਾਂ ਜੇ ਨਿਬੜੂਗਾ, ਫੇਰ ਆਪਾਂ ਮਿਲਦੇ ਹਾਂ ਜੀ। ਦੇਖੋ ਜੀ, ਟਾਈਮ ਵੱਜ ਗਏ 11:45। ਮੀਂਹ ਨੂੰ 4-5 ਦਿਨ ਹੋ ਗਏ ਲਗਾਤਾਰ ਮੀਂਹ ਪੈਂਦਿਆਂ ਨੂੰ। ਵਧੀਆ ਟਾਈਮ ਨਾਲ ਆਪਣੇ ਰੰਗ ਵਾਲੇ ਚਲੇ ਗਏ, ਨਹੀਂ ਸਾਡਾ ਤਾਂ ਸਮਾਨ ਭਿੱਜ ਭਿੱਜ ਕੇ ਬੁਰਾ ਹਾਲ ਹੋ ਜਾਂਦਾ। ਪਰਸੋਂ ਸਾਰੀ ਰਾਤ ਪਈ ਗਿਆ, ਕੱਲ੍ਹ ਦਿਨੇ ਠੀਕ ਰਿਹਾ, ਰਾਤ ਦਾ ਫੇਰ ਪਈ ਜਾਂਦਾ, ਅੱਜ ਤਾਂ ਸਵੇਰ ਦਾ ਹੀ ਲੱਗਿਆ ਹੋਇਆ, ਬਹੁਤ ਔਖਾ ਹੈ। ਬੱਚੇ ਸਕੂਲ ਵਗ ਤਾਂ ਗਏ। ਪਹਿਲਾਂ ਹਰਸ਼ਪ੍ਰੀਤ ਦਾ ਫੋਨ ਆਇਆ ਸੀ, ਕਹਿੰਦੀ ਮੰਮਾ ਫੋਨ ਮੀਂਹ ਕਿੰਨਾ ਕੁ ਹੈ? ਮੈਂ ਕਿਹਾ ਵੀ ਇੱਥੇ ਹੈਗਾ ਹਜੇ, ਮਾੜਾ ਜਿਹਾ ਠਹਿਰ ਕੇ ਆ ਜੀ। ਦੇਖੋ ਜੀ, ਦਰਖਤ ਤਾਂ ਹਰੇ ਹਰੇ ਹੋ ਗਏ, ਇੰਨਾ ਮੀਂਹ ਪੈ ਰਿਹਾ। ਆਪਣਾ ਮਨੀ ਪਲਾਂਟ ਨੂੰ ਰੋਜ਼ ਪਾਣੀ ਮਿਲ ਜਾਂਦਾ। ਤੇ ਚਲੋ ਜੀ, ਆਪਾਂ ਹੁਣ ਇੱਧਰ ਮੈਂ ਸੂਟਾਂ ਦੀ ਕਰਤੀ। ਆਪਾਂ ਨੇ ਦੇਖੋ ਜੀ, ਇਸ ਤਰ੍ਹਾਂ ਮੈਂ ਨਾ ਇਹਦੇ ਵਿੱਚ ਲਵਾ ਕੇ ਡੰਡਾ, ਆਪਣਾ ਜਿਹੜਾ ਕਮਰਾ ਸੀ ਇਹ ਵੱਡਾ ਸੀ ਸੂਟਾਂ ਵਾਲਾ, ਤੇ ਇਹਦੇ ਵਿੱਚ ਆਪਾਂ ਇੱਦਾਂ ਪਰਦੇ ਲਾਤੇ, ਇਹਨੂੰ ਦੋ ਬਣਾ ਲਏ, ਇੱਕ ਸਟੋਰ ਕਰਤਾ ਪਿੱਛੇ, ਤੇ ਮੇਰੇ ਦੋ ਪਰਦੇ ਰਹਿ ਗਏ। ਮੈਂ ਇਹਨਾਂ ਨੂੰ ਟੰਗਦੀ ਹਾਂ, ਘੋੜੀ ਤੇ ਚੜ੍ਹ ਕੇ ਟੰਗੂੰਗੀ। ਮੈਂ ਪਹਿਲਾਂ ਸਰਦਾਰ ਜੀ ਤੋਂ ਟੰਗਾ ਲਏ ਤੇ ਉਹ ਸੈੱਟ ਨਹੀਂ ਆਏ, ਫਿਰ ਮੈਂ ਦੁਬਾਰੇ ਉਹ ਕਰੇ ਨੇ। ਦੇਖੋ ਜੀ, ਉੱਪਰ ਇਹਨਾਂ ਦੇ ਇਸ ਤਰ੍ਹਾਂ ਦਾ ਡਿਜ਼ਾਈਨਿੰਗ ਬਣੀ ਹੋਈ ਹੈ, ਨੀਚੇ। ਪੀਤੀ ਮੈਨੂੰ ਕਹਿੰਦੇ ਉਹਨਾਂ ਨਾਲ ਦੇ ਸੇਮ ਲੈ ਕੇ ਆਈਂ, ਪਰ ਉਹਨਾਂ ਨਾਲ ਦੇ ਮਿਲੇ ਨਹੀਂ ਹੈਗੇ ਜੀ, ਉਹਨਾਂ ਨੂੰ 2 ਸਾਲ ਹੋ ਗਏ ਲਿਆਂਦਿਆਂ ਨੂੰ, ਹਨਾ। ਤੇ ਹੁਣ ਮੈਂ ਇਹਨੂੰ ਬਸ ਓਕੇ ਕਰਦੀ ਹਾਂ, ਉਦੋਂ ਬਾਅਦ ਨਹਾ ਕੇ ਆਉਂਦੀ ਹਾਂ, ਮੈਂ ਸਿਰ ਨਹਾਉਣਾ। ਮੀਂਹ ਪੈਂਦੇ ਜੀ ਐਂ ਲੰਘ ਜੂ ਕੇਰਾਂ ਉੱਪਰ ਤੌਲੀਆ ਲੈ ਕੇ, ਤੇ ਉਸ ਤੋਂ ਬਾਅਦ ਆਪਾਂ ਸੂਟਾਂ ਦਾ ਕੰਮ ਸ਼ੁਰੂ ਕਰਾਂਗੇ ਜੀ। ਚਲੋ ਜੀ, ਮੈਂ ਕੰਮ ਨਿਬੇੜ ਲਾਂ, ਆਪਾਂ ਫੇਰ ਆਉਂਦੇ ਹਾਂ ਵੀਡੀਓ ਤੇ।
ਦੇਖੋ ਜੀ, ਮੈਂ ਸਾਰੇ ਪਰਦੇ ਪਾਤੇ, ਪੰਜ ਪੈ ਗਏ ਜੀ ਇਹਦੇ ਵਿੱਚ। ਦੇਖੋ, ਇਹ ਆਪਾਂ ਨੇ ਐਦਾਂ ਬਣਾਤਾ, ਨੀਚੇ ਤੋਂ ਵੀ, ਨੀਚੋਂ ਵੀ ਸਾਰਾ ਕਵਰ ਕਰਤਾ, ਕੁਛ ਨਹੀਂ ਦੀਂਹਦਾ। ਤੇ ਬਾਕੀ ਇੱਧਰ ਮੈਂ ਢੋਲ ਵਾਲੇ ਤੇ ਨਾ ਇਹ ਰੰਗ ਦਾ ਲਾਤਾ ਥੋੜ੍ਹਾ ਜਿਹਾ। ਇਹ ਉਹ ਤਾਂ 11-11 ਇੰਚ ਦੇ ਸੀਗੇ, ਇਹ 9 ਦਾ ਸੀਗਾ, ਇਹ ਛੋਟਾ ਸੀ। ਮੈਂ ਕਿਹਾ ਵੀ ਇਹਦੇ ਥੋੜ੍ਹਾ ਮੋਟਾ ਜਦੋਂ ਆਪਾਂ ਉਹ ਕਰਦੇ ਹਾਂ, ਨਾਲ ਨਾ ਲੱਗ ਜੇ ਚਿੱਟਾ, ਉਹ ਕਲਰ ਥੋੜ੍ਹਾ ਜਿਹਾ ਜ਼ਿਆਦਾ ਗੰਦਾ ਹੋ ਜਾਂਦਾ। ਇਹਦੇ ਆਪਾਂ ਕੌਫੀ ਲਾਤਾ ਦੂਜੇ ਪਰਦਿਆਂ ਨੂੰ ਕੱਟਿਆ ਪਿਆ ਤੀ। ਦੇਖੋ ਜੀ, ਹੁਣ ਇਹ ਆਪਾਂ ਕੱਲਾ ਬੁਟੀਕ ਵਾਲਾ ਆਪਣਾ ਐਦਾਂ ਰੈਡੀ ਕਰ ਲਿਆ। ਇਹਨਾਂ ਤੇ ਨਾ ਹੁਣ ਵੀ ਜਿਹੜੇ ਆ ਉੱਡਦੇ ਨੇ, ਇਹਦੇ ਵਿੱਚੋਂ ਕੱਲਾ ਇੱਕ ਇਹ ਵਾਲਾ ਆਪਾਂ ਰੱਖ ਲਾਂਗੇ ਓਪਨ। ਇਹਨਾਂ ਦੇ ਮੈਂ ਉਹ ਲਾ ਦੂੰਗੀ ਪਿਚਕਣੀਆਂ ਕੱਪੜਿਆਂ ਵਾਲੀਆਂ ਦੋ ਦੋ, ਫਿਰ ਇਹ ਇਕੱਠੇ ਰਹਿ ਜਾਣਗੇ ਹੋ ਕੇ। ਚਲੋ ਜੀ, ਹੁਣ ਮੈਂ ਨਹਾ ਕੇ ਆਉਂਦੀ ਹਾਂ। ਮੈਨੂੰ ਹਜੇ ਨਹਾਉਣ ਦਾ ਟਾਈਮ ਨਹੀਂ ਲੱਗਿਆ, 12 ਵੱਜ ਗਏ। ਤੇ ਆ ਮੈਂ ਮਸ਼ੀਨ ਵਗੈਰਾ ਚੱਕਦੀ ਹਾਂ। ਚਲੋ ਜੀ, ਟਾਈਮ ਵੱਜ ਗਏ 6 ਤੇ ਹੁਣ ਆਪਾਂ ਪਿੰਦਰ ਮੈਸਾਂ ਨਵ੍ਹਾਉਣ ਲੱਗ ਗਿਆ, ਮੈਂ ਰਸੋਈ 'ਚ ਭਾਂਡੇ ਮਾਂਜਦੀ ਹਾਂ। ਇੱਧਰੋਂ ਮੇਰਾ ਕੰਮ ਓਕੇ ਹੋ ਗਿਆ ਤੇ ਵੀਡੀਓ ਆਪਾਂ ਐਡੀਟਿੰਗ ਕਰਕੇ ਅਪਲੋਡ ਕਰਨੀ ਹੈ। ਮੈਂ ਸੁਨੇਹਾ ਕਰੂੰਗੀ, ਮੈਨੂੰ ਰੋਜ਼ ਲੇਟ ਹੋ ਜਾਂਦਾ ਕੰਮ ਥੋੜ੍ਹੇ ਥੋੜ੍ਹੇ ਨਾਲ। ਤੇ ਮੈਨੂੰ ਭੈਣਾਂ ਦੇ ਕਮੈਂਟ ਆਉਂਦੇ ਸੀ ਵੀ ਤੁਹਾਡਾ ਕਲਰ ਤੇ ਕਿੰਨਾ ਕੁ ਖਰਚਾ ਹੋ ਗਿਆ, ਹਨਾ। ਤੇ ਆਪਣਾ ਲੱਗ ਗਿਆ ਜੀ 16-17 ਹਜ਼ਾਰ ਰੁਪਈਆ ਲੱਗ ਗਿਆ ਪੂਰਾ। ਤੇ ਪਤਾ ਕੀ ਹੈ, ਰੰਗ ਨਾਲੋਂ ਸਮਾਨ ਨਾਲੋਂ ਜ਼ਿਆਦਾ ਲੇਬਰ ਪੈ ਜਾਂਦੀ ਹੈ ਜੀ। ਸਮਾਨ ਨਾਲੋਂ ਜ਼ਿਆਦਾ ਹਨਾ ਇਹਨਾਂ ਦੀ ਲੇਬਰ ਪੈ ਜਾਂਦੀ ਹੈ ਜੀ। 550 ਰੁਪਈਆ ਇੱਕ ਜਣੇ ਦੀ ਦਿਹਾੜੀ ਤੀ, 2 ਦਿਨ ਆਪਣੇ ਦੋ ਬੰਦੇ ਆਉਂਦੇ ਰਹੇ ਨੇ, 7 ਦਿਨ ਲੱਗ ਗਏ। ਤੁਸੀਂ ਦੇਖੋ ਇਹਨਾਂ ਦਾ 8,500 ਰੁਪਈਆ ਬਣ ਗਿਆ। ਇਸ ਕਰਕੇ ਤੇ ਆਪਣਾ ਸਮਾਨ ਆ ਗਿਆ ਜੀ 8-8,500 ਦਾ ਸਮਾਨ ਲਾ ਲਓ ਤੁਸੀਂ, 17,000 ਰੁਪਈਆ ਲੱਗ ਗਿਆ। ਵਿੱਚ ਹੀ ਇਹਨਾਂ ਦਾ ਗੇਟਾਂ ਦੇ ਪ੍ਰਾਈਮਰ ਮਾਰਿਆ, ਹਜੇ ਗੇਟਾਂ ਤੇ ਆਪਣਾ ਕਲਰ ਹੈ ਜਿਹੜਾ ਉਹ ਕਰਨ ਵਾਲਾ ਰਹਿੰਦਾ। ਪਹਿਲਾਂ ਤੇ ਕੁਛ ਨਹੀਂ ਕੀਤਾ ਹੋਇਆ ਸੀ, ਇਸ ਕਰਕੇ ਇਹ ਪਹਿਲਾਂ ਪੇਂਟ ਕਰਕੇ ਛੱਡਤਾ। ਹੁਣ ਥੋੜ੍ਹਾ ਜਿਹਾ ਮੀਂਹ ਜ਼ਿਆਦਾ ਪੈਣ ਲੱਗ ਗਿਆ, ਇਸ ਕਰਕੇ ਛੱਡਤਾ, ਇੱਕ ਦਿਨ ਫੇਰ ਲਾਵਾਂਗੇ ਆਪਾਂ। 17,000 ਰੁਪਈਆ ਟੋਟਲ ਆਪਣੇ ਘਰ ਦੇ ਉੱਪਰ ਜਿਹੜਾ ਖਰਚਾ ਆ ਗਿਆ ਜੀ, ਤੇ ਉਨੇ ਦਾ ਸਮਾਨ ਆਇਆ ਜੀ, ਉਨੀ ਇਹਨਾਂ ਦੀ ਲੇਬਰ ਪੈ ਗਈ। ਹੁਣ ਲੇਬਰ ਜ਼ਿਆਦਾ ਮਹਿੰਗੀ ਹੋ ਰਹੀ ਹੈ ਜੀ, ਸਮਾਨ ਦਾ ਹਜੇ ਥੋੜ੍ਹਾ ਜਿਹਾ ਘੱਟ ਉਹ ਹੋ ਜਾਂਦਾ ਹੈਗਾ, ਦਿਹਾੜੀ ਜ਼ਿਆਦਾ ਮਹਿੰਗੀ ਹੋਈ ਪਈ ਇਹਨਾਂ ਦੀ। ਤੇ ਲੱਗ ਗਏ ਜੀ ਸਾਡੇ 7 ਦਿਨ, ਥੋੜ੍ਹਾ ਜਿਹਾ 12-13 ਦਿਨ ਲੱਗ ਗਏ, ਵਿੱਚ ਦੀ ਇਹ ਚਾਰ ਪੰਜ ਛੁੱਟੀਆਂ ਮਾਰ ਗਏ, ਤਾਂ ਕਰਕੇ ਤੀ। ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ, ਪਤਾ ਨਹੀਂ ਭੈਣ ਨੇ, ਪਤਾ ਨਹੀਂ ਵੀਰ ਨੇ, ਮੈਂ ਤਾਂ ਦੇਖਿਆ ਨਹੀਂ, ਵੀ ਤੁਸੀਂ ਗਰਮੀ 'ਚ ਕਿਉਂ ਪੰਗਾ ਲੈ ਲਿਆ, ਤੁਸੀਂ ਦੀਵਾਲੀ ਵੇਲੇ ਕਰਾ ਲੈਂਦੇ। ਸਾਡੇ ਨਾਲ ਹੋਰ ਕਿਸੇ ਨੇ ਫੋਨ ਕੀਤਾ ਸੀ, ਉਹਨਾਂ ਨੇ ਕਲਰ ਕਰਾਉਣਾ। ਅਸੀਂ ਵਧੀਆ ਰਹੇ ਪਹਿਲਾਂ ਕਰਾ ਗਏ, ਹੁਣ ਮਿਲ ਨਹੀਂ ਰਹੇ ਉਹਨਾਂ ਨੂੰ, ਉਹ ਵਿਚਾਰੇ ਫੋਨ ਕਰੀ ਜਾਂਦੇ ਨੇ ਵਾਰ-ਵਾਰ ਵੀ ਸਾਨੂੰ ਲੱਭ ਕੇ ਦਿਓ। ਹੁਣ ਜ਼ੋਰ ਪੈ ਗਿਆ ਜੀ, ਦੀਵਾਲੀ ਨੇੜੇ ਲੱਗ ਗਈ ਹਰ ਇੱਕ ਨੂੰ, ਹਨਾ। ਤੇ ਥੋੜ੍ਹਾ ਜਿਹਾ ਹੁਣ ਮੀਂਹ ਕਰਕੇ ਵੀ 5-4 ਦਿਨ ਮੀਂਹ ਕਰਕੇ ਤਾਂ ਕੰਮ ਚੱਲਦਾ ਹੀ ਨਹੀਂ ਹੈਗਾ, ਮਿਲ ਨਹੀਂ ਰਹੇ ਕਲਰ ਵਾਲੇ। ਅਸੀਂ ਵਧੀਆ ਰਹੇ ਜਿਹੜਾ ਪਹਿਲਾਂ ਲਾ ਲਏ, ਮੈਂ ਤਾਂ ਉਦੋਂ ਮਨਾ ਕਰਦੀ ਸੀ ਇਸੇ ਗੱਲ ਕਰਕੇ ਵੀ ਗਰਮੀ ਹੈ।
ਪਰ ਹੁਣ ਚਲੋ ਵਧੀਆ ਜਿਹੜਾ ਟਾਈਮ ਨਾਲ ਕੰਮ ਨਿਬੜ ਗਿਆ। 5:45 ਹੋ ਗਏ। ਹੁਣ ਮੈਂ ਤੁਹਾਨੂੰ ਮੱਝਾਂ ਮੀਂਹ ਦੇ ਵਿੱਚ ਮੋਟਰ ਚਲਾਈ ਹੋਈ ਆ ਪਿੰਦਰ, ਕਿਵੇਂ ਲਿਬੜੀਆਂ ਖੜੀਆਂ ਨੇ ਉੱਥੇ ਸਾਰਾ ਦਿਨ। ਸਵੇਰੇ ਹੈ ਨਹੀਂ ਤੀ ਮੀਂਹ, ਤੇ ਹੁਣ ਇਹਨਾਂ ਨੂੰ ਪਿੰਦਰ ਨਵ੍ਹਾਊਗਾ ਵਿਚਾਰੇ ਨੂੰ, ਕਿਵੇਂ ਲਿਬੜੀਆਂ ਖੜੀਆਂ ਨੇ, ਇਹਨੂੰ ਵਿਚਾਰੇ ਨੂੰ ਬਿਪਤਾ ਪਈ ਰਹਿੰਦੀ ਹੈ। ਮੈਂ ਬਸ ਰਸੋਈ 'ਚ ਬਰਤਨ ਸਾਫ਼ ਕਰਕੇ ਉਸ ਤੋਂ ਬਾਅਦ ਸਬਜ਼ੀ ਸੁਬਜ਼ੀ ਦੇਖਦੇ ਹਾਂ। ਅੱਜ ਫੇਰ ਨਹੀਂ ਸਬਜ਼ੀ ਹੈਗੀ, ਕੱਲ੍ਹ ਤਾਂ ਮੈਂ ਗਈ ਸੀ, ਲੈ ਆਈ ਸੀ। ਸਰਦਾਰ ਜੀ ਨੂੰ ਕਾਲ ਕਰਕੇ ਦੇਖਦੀ ਹਾਂ ਜੇ ਹੋਊਗੀ। ਜ਼ੁਲਫਾਂ ਮੈਸਾਂ ਦੀਆਂ ਨਾਲੇ ਤੇਰੀਆਂ ਕਿਵੇਂ ਹੋਈ ਆ ਬਡਰੂਪ, ਸਿਆਣ ਵੀ ਨਹੀਂ ਸਕਦਾ ਇਹਨੂੰ ਕੋਈ। ਚਲੋ ਜੀ, ਆਪਾਂ ਹੁਣ ਕੰਮ ਲੱਗਦੇ ਆ, ਕੀ ਕਰੀਏ, ਬਾਹਲੇ ਔਖੇ ਹੋਏ ਪਏ ਆ ਇਕੱਲਿਆਂ, ਜਮੀ ਸਾਹ ਲੈਣਾ ਨਹੀਂ ਮਿਲਦਾ ਮੈਨੂੰ। ਸਵੇਰ ਦੀ ਲੱਗੀ ਆ ਮੈਂ, ਬਹੁਤ ਮੁਸ਼ਕਲ ਹੋਇਆ ਪਿਆ। ਤੇ ਮੈਂ ਤੁਹਾਨੂੰ ਆਪਣਾ ਕਮਰਾ ਉਧਰ ਦਿਖਾਤਾ ਵੀ ਮੈਂ ਪਰਦੇ ਪੁਰਦੇ ਲਾ ਕੇ ਕਿਵੇਂ ਕਰਤਾ। ਰਸੋਈ ਵੀ ਆਪਾਂ ਕੱਲ੍ਹ ਵਾਲੇ ਬਲੌਗ 'ਚ ਦਿਖਾਤੀ ਤੀ। ਫਰਿੱਜ 'ਚ ਮੈਥੋਂ ਹਜੇ ਤੱਕ ਨਹੀਂ ਕਵਰ ਟਿਕੇ ਹੈਗੇ, ਮੈਂ ਉਧਰ ਹੀ ਕੰਮ ਲੱਗੀ ਰਹੀ ਬਸ, ਇੱਧਰ ਮੈਥੋਂ ਪਹੁੰਚਿਆ ਨਹੀਂ ਗਿਆ। ਚਲੋ ਜੀ, ਭੈਣਾਂ ਨੂੰ ਰਿਕੁਐਸਟ ਹੈ, ਮੈਂ ਸਵੇਰੇ RK boutique ਤੇ ਆਪਾਂ ਸੂਟਾਂ ਦੀ ਵੀਡੀਓ ਪਾਵਾਂਗੇ। ਜਿੰਨਾ ਪਿਆਰ ਤੁਸੀਂ ਇਸ ਵੀਡੀਓ ਨੂੰ ਦਿੱਤਾ ਹੈ ਕਿ ਜਾਂ Rajwinder vlog ਤੇ ਤੁਸੀਂ ਪੰਜ ਸੱਤ ਵੀਡੀਓ ਬਹੁਤ ਵਧੀਆ ਪਿਆਰ ਦਿੱਤਾ, ਤੁਸੀਂ ਹਰ ਇੱਕ ਵੀਡੀਓ ਨੂੰ ਇੰਨਾ ਹੀ ਪਿਆਰ ਦਿਓ ਜੀ। ਆਪਾਂ ਡੇਲੀ ਤੇ ਬਲੌਗ ਪਾਇਆ ਕਰਾਂਗੇ ਜੀ, ਉਹ 'ਤੇ ਆਪਾਂ ਸੂਟਾਂ ਦੀ ਵੀਡੀਓ ਪਾਇਆ ਕਰਾਂਗੇ। ਪਲੀਜ਼ ਰਿਕੁਐਸਟ ਹੈ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ, ਨਾਲੇ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਹਰ ਇੱਕ ਕੋਲੇ ਆਪਣੀ ਵੀਡੀਓ ਜਿਹੜੀ ਜਾ ਸਕੇ। ਪਲੀਜ਼, ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਬੋਲਿਆ ਸੀ ਵੀ ਮੈਂ ਲਾਈਵ ਹੋਊਂਗੀ ਜੀ 2 ਤੋਂ 3, ਉਹਦੇ ਵਿੱਚ ਥੋੜ੍ਹੀ ਪ੍ਰੋਬਲਮ ਆਈ, ਮੈਂ ਤਾਂ ਲਾਈਵ ਹੋ ਗਈ, ਪਰ ਭੈਣਾਂ ਨੂੰ ਨਾ ਬੱਚੇ ਆਉਣ ਦਾ ਟਾਈਮ ਹੋ ਗਿਆ ਉਦੋਂ, ਤੇ ਬਾਕੀ ਘਰ ਦੇ ਵਿੱਚ ਮੈਂਬਰ ਹੁੰਦੇ ਨੇ, ਉਹਨਾਂ ਨੇ ਵੀ ਖਾਣਾ ਖਾਣਾ ਹੁੰਦਾ, ਔਖਾ ਹੋ ਜਾਂਦਾ। ਤੇ ਹੁਣ ਮੈਂ ਲਾਈਵ ਦਾ ਟਾਈਮ ਰੱਖਿਆ ਜੀ 3:30 ਤੋਂ 4:30, 1 ਘੰਟਾ। 1 ਘੰਟਾ ਆਪਾਂ ਲਾਈਵ ਹੋਵਾਂਗੇ ਜੀ। ਜਿਹੜੇ ਉਹਦੇ ਵਿੱਚ ਲਾਈਵ 'ਚ ਭੈਣਾਂ ਨੇ ਮੇਰੀਆਂ ਨੇ ਸੂਟ ਬੁੱਕ ਕੀਤੇ ਨੇ ਜੀ, ਤੁਸੀਂ ਉਹ WhatsApp ਤੇ ਨੰਬਰ ਵੀਡੀਓ 'ਚ ਲੈ ਸਕਦੇ ਹੋ ਜੀ। ਇਹ ਚੈਨਲ ਤੇ ਵੀ ਨੰਬਰ ਪਾਇਆ ਹੋਇਆ ਜੀ, RK boutique ਤੇ ਵੀ। ਉੱਥੋਂ ਮੈਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਕਰ ਦਿਓ ਜੀ, ਆਪਾਂ ਤੁਹਾਡਾ ਸੂਟ ਹੈ ਜਿਹੜਾ ਬੁੱਕ ਕਰ ਦਾਂਗੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।